ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, Mystery of Swiss Bank Account of Sikh Princess 2 trillion dollar। ਤਾਂ ਮੇਨਲੀ ਇਸ 'ਚ ਜਿਹੜਾ ਦੱਸਿਆ ਇਹਨਾਂ ਨੇ ਕਿ ਸਵਿਸ ਬੈਂਕ ਜਿਹੜੇ ਕਿ ਜਿਨ੍ਹਾਂ ਦੇ ਬਾਰੇ ਇਹਨਾਂ ਨੇ ਬਤਾਇਆ, ਉਹ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਿਹੜੇ ਪੋਤਰੀ ਹੈ, ਹੈ ਨਾ, ਉਹਨਾਂ ਬਾਰੇ, ਪ੍ਰਿੰਸੈਸ ਜਿਹੜੀ ਹੈ ਉਹਨਾਂ ਬਾਰੇ ਦੱਸਿਆ ਕਿ ਇਹ ਉਹਨਾਂ ਦਾ ਜਿਹੜਾ ਬੈਂਕ ਬਾਰੇ ਪਤਾ ਲੱਗਿਆ ਕਿ ਉਹਨਾਂ ਦੇ ਬੈਂਕ 'ਚ 2 ਟ੍ਰਿਲੀਅਨ ਡਾਲਰ ਪੈਸੇ ਜਿਹੜੇ ਹੈ ਹੈਗੇ ਆ ਹਾਲੇ, ਹੈ ਨਾ, ਜਿਹੜਾ ਪਤਾ ਲੱਗਿਆ। ਤੇ ਨਾਲੇ ਉਹ ਕੌਣ ਸੀ ਔਰ ਉਹਦਾ ਜਿਹੜਾ ਮਾਲਿਕ ਹੈ ਇੰਨਾ ਪੈਸੇ ਦਾ ਕੌਣ ਹੈ ਉਹ, ਤੇ ਉਹਨਾਂ ਬਾਰੇ ਸਾਰੀ ਡਿਟੇਲ ਇਸ ਵੀਡੀਓ 'ਚ ਹੈ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ ਵੀਡੀਓ ਕਰਦੇ ਹਾਂ
ਸਟਾਰਟ।
Sikh ਰਾਜ ਦੀ ਰਾਜਕੁਮਾਰੀ, ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਤੇ ਮਹਾਰਾਜਾ ਦਲੀਪ ਸਿੰਘ ਦੀ ਛੋਟੀ ਧੀ ਦੇ ਇੱਕ ਸਵਿਸ ਬੈਂਕ ਖਾਤੇ ਦਾ ਖੁਲਾਸਾ ਹੋਇਆ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਸ ਬੈਂਕ ਅਕਾਊਂਟ ਵਿੱਚ ਇਸ ਸਮੇਂ 2 ਟ੍ਰਿਲੀਅਨ ਡਾਲਰ ਰਕਮ ਪਈ ਹੈ। ਇਹ 2 ਟ੍ਰਿਲੀਅਨ ਡਾਲਰ ਭਾਰਤ ਦੀ ਕਰੰਸੀ ਵਿੱਚ ਕਿੰਨੇ ਪੈਸੇ ਬਣਦੇ ਨੇ? ਕੌਣ ਹੈ ਇਹ ਰਾਜਕੁਮਾਰੀ? ਕੌਣ ਹੈ ਇਸ ਪੈਸੇ ਦਾ ਮਾਲਕ? ਇਸ ਵੀਡੀਓ ਵਿੱਚ ਅੱਜ ਇਹੀ ਦੱਸਾਂਗੇ। ਵੀਡੀਓ ਅਖੀਰ ਤੱਕ ਦੇਖਿਓ ਤੇ ਸ਼ੇਅਰ ਵੀ ਕਰ ਦਿਓ, ਕਿਉਂਕਿ ਗੱਲ Sikh ਰਾਜ ਦੀ ਰਾਜਕੁਮਾਰੀ ਦੀ ਹੈ, ਸ਼ੇਅਰ ਕਰਨ ਦਾ ਫਰਜ਼ ਤਾਂ ਬਣਦਾ ਹੀ ਹੈ। ਪਹਿਲਾਂ ਆਪਾਂ 2 ਟ੍ਰਿਲੀਅਨ ਡਾਲਰ ਦੀ ਗੱਲ ਕਰਨੀ ਹੈ। ਜੇ ਆਪਾਂ 1 ਟ੍ਰਿਲੀਅਨ ਨੂੰ ਗਿਣਨਾ ਜਾਂ ਲਿਖਣਾ ਹੋਵੇ ਤਾਂ ਇੱਕ ਦੇ ਮਗਰ 12 ਜ਼ੀਰੋਆਂ ਲਾਉਣ ਤੇ 1 ਟ੍ਰਿਲੀਅਨ ਬਣਦਾ ਹੈ। 1 ਟ੍ਰਿਲੀਅਨ ਨੂੰ ਭਾਰਤ ਦੀ ਕਰੰਸੀ ਅਨੁਸਾਰ 1 ਲੱਖ ਕਰੋੜ ਵੀ ਕਿਹਾ ਜਾਂਦਾ ਹੈ। Sikh ਰਾਜਕੁਮਾਰੀ ਦਾ ਸਵਿਸ ਬੈਂਕ ਵਿੱਚ 2 ਟ੍ਰਿਲੀਅਨ ਡਾਲਰ ਪਿਆ ਹੈ, ਤਾਂ ਆਪਾਂ ਡਾਲਰ ਨੂੰ ਰੁਪਈਏ ਵਿੱਚ ਬਦਲੀਏ ਤਾਂ ਅੱਜ ਦੀ ਤਰੀਕ ਵਿੱਚ ਇੱਕ ਅਮਰੀਕਨ ਡਾਲਰ ਦੇ ਭਾਰਤ ਦੀ ਕਰੰਸੀ ਮੁਤਾਬਕ ਕਰੀਬ 80 ਰੁਪਏ ਬਣਦੇ ਨੇ। ਹੁਣ ਇਸ ਹਿਸਾਬ ਨਾਲ ਆਪਾਂ 1 ਟ੍ਰਿਲੀਅਨ ਡਾਲਰ ਨੂੰ INR ਯਾਨੀ ਭਾਰਤੀ ਕਰੰਸੀ ਵਿੱਚ ਬਦਲੀਏ ਤਾਂ ਇਹ 80 ਲੱਖ ਕਰੋੜ ਰੁਪਏ ਬਣ ਜਾਂਦੇ ਨੇ। ਸਿਰਫ 80 ਲੱਖ ਨਹੀਂ, 80 ਲੱਖ ਕਰੋੜ, ਕਿਉਂਕਿ ਇਹ ਰਕਮ 1 ਟ੍ਰਿਲੀਅਨ ਅਮਰੀਕਨ ਡਾਲਰ ਹੈ। ਰਾਜਕੁਮਾਰੀ ਦੇ ਬੈਂਕ ਖਾਤੇ ਵਿੱਚ ਹਨ 2 ਟ੍ਰਿਲੀਅਨ, ਤਾਂ ਇਹ ਰਕਮ ਦੁੱਗਣੀ ਹੋ ਕੇ 160 ਲੱਖ ਕਰੋੜ ਬਣ ਜਾਂਦੀ ਹੈ, ਜੋ ਕਿ ਇੱਕ ਬਹੁਤ ਵੱਡੀ ਰਕਮ ਹੈ। ਜੇ ਇਸ ਰਕਮ ਨੂੰ ਤੁਸੀਂ ਬੈਂਕ ਵਿੱਚ FD ਦੇ ਰੂਪ ਵਿੱਚ ਰੱਖੋ ਤਾਂ ਤੁਹਾਨੂੰ ਮਹੀਨੇ ਦੇ ਕਰੀਬ 40,000 ਕਰੋੜ ਤੋਂ ਵੱਧ ਰਕਮ ਮਿਲੇਗੀ। ਇਹ ਰਕਮ ਇੰਨੀ ਜ਼ਿਆਦਾ ਹੈ ਕਿ ਇਸ ਰਕਮ ਦੇ ਪਿੱਛੇ ਜ਼ੀਰੋਆਂ ਲਾਈਏ ਤਾਂ ਜ਼ੀਰੋਆਂ ਦੀ ਗਿਣਤੀ ਵੀ ਮੁੱਕ ਜਾਵੇਗੀ। ਹੁਣ ਗੱਲ ਕਰਦੇ ਹਾਂ Sikh ਰਾਜ ਦੀ ਇਸ ਰਾਜਕੁਮਾਰੀ ਦੀ, ਜਿਸ ਦੇ ਖਾਤੇ ਵਿੱਚ 2 ਟ੍ਰਿਲੀਅਨ ਦੀ ਇਹ ਰਕਮ ਪਈ ਹੈ। Sikh ਰਾਜ ਦੀ ਇਹ ਰਾਜਕੁਮਾਰੀ ਹੈ ਸ਼ੇਰੇ ਪੰਜਾਬ ਦੀ ਪੋਤਰੀ ਕੈਥਰੀਨ ਦਲੀਪ ਸਿੰਘ, ਜਿਸ ਦੇ ਸਵਿਸ ਬੈਂਕ ਖਾਤੇ ਬਾਰੇ ਜਾਣਕਾਰੀ ਮਿਲੀ ਹੈ, ਜੋ ਕਿ ਸਵਿਸ ਬੈਂਕ ਵਿੱਚ ਅੱਜ ਵੀ ਚੱਲ ਰਿਹਾ ਹੈ। ਇਹ ਖਾਤਾ ਆਖਰੀ ਵਾਰ 1930 ਵਿੱਚ ਵਰਤਿਆ ਗਿਆ ਸੀ। ਇੱਕ ਕਿਤਾਬ ਜਿਸ ਦਾ ਨਾਮ ਹੈ ਕਲੋਨੀਅਲਿਜ਼ਮ ਟੂ ਕੋਆਪਰੇਸ਼ਨ, ਜੋ ਕਿ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ ਸਾਬਕਾ ਮੀਡੀਆ ਸਲਾਹਕਾਰ ਰਹੇ ਅਸ਼ੋਕ ਟੰਡਨ ਨੇ ਲਿਖੀ ਹੈ।
ਇਸ ਕਿਤਾਬ ਵਿੱਚ ਉਹਨਾਂ ਨੇ Sikh ਰਾਜਕੁਮਾਰੀ ਦੇ ਇਸ ਖਾਤੇ ਦਾ ਵੀ ਜ਼ਿਕਰ ਕੀਤਾ ਹੈ। ਕਿਤਾਬ ਵਿੱਚ ਲੇਖਕ ਨੇ ਲਿਖਿਆ ਹੈ ਕਿ ਰਾਜਕੁਮਾਰੀ ਕੈਥਰੀਨ ਹਿਲਡਾ ਦਲੀਪ ਸਿੰਘ ਦੇ ਨਾਮ ਇਹ ਜੁਆਇੰਟ ਖਾਤਾ ਹੈ ਅਤੇ ਇੱਕ ਬੈਂਕ ਲਾਕਰ ਵੀ ਹੈ, ਜੋ ਸਵਿਟਜ਼ਰਲੈਂਡ ਦੀ ਰਾਜਧਾਨੀ ਬਰਨ ਦੇ UBS AG bank ਵਿੱਚ ਚੱਲ ਰਿਹਾ ਹੈ। ਕਿਤਾਬ ਅਨੁਸਾਰ ਇਸ ਰਕਮ ਨੂੰ ਭਾਰਤ ਸਰਕਾਰ ਵੱਲੋਂ ਬੈਂਕ ਕੋਲੋਂ ਰਿਕਵਰ ਕਰਨਾ ਚਾਹੀਦਾ ਹੈ। ਜ਼ਿਕਰਯੋਗ ਹੈ ਕਿ ਰਾਜਕੁਮਾਰੀ ਕੈਥਰੀਨ ਦਾ ਇਹ ਬੈਂਕ ਖਾਤਾ ਇਸ ਤੋਂ ਪਹਿਲਾਂ 1997 ਵਿੱਚ ਵੀ ਚਰਚਾ ਵਿੱਚ ਆਇਆ ਸੀ, ਜਦੋਂ ਸਵਿਸ ਬੈਂਕ ਨੇ ਕਤਲੇਆਮ ਪੀੜਤਾਂ ਦੀਆਂ ਜਾਇਦਾਦਾਂ ਨੂੰ ਉਹਨਾਂ ਦੇ ਵਾਰਸਾਂ ਦੇ ਨਾਮ ਕਰਨ ਲਈ ਖਾਤਾ ਮਾਲਕਾਂ ਦੇ ਨਾਵਾਂ ਦੀ ਇੱਕ ਸੂਚੀ ਜਾਰੀ ਕੀਤੀ ਸੀ। ਮਹਾਰਾਜਾ ਰਣਜੀਤ ਸਿੰਘ ਤੇ ਰਾਣੀ ਜਿੰਦ ਕੌਰ ਦੇ ਸੁਪੁੱਤਰ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ ਛੋਟੇ ਹੁੰਦੇ ਹੀ ਮਾਂ ਕੋਲੋਂ ਖੋਹ ਕੇ ਇੰਗਲੈਂਡ ਲੈ ਗਏ ਸੀ, ਜਿੱਥੇ ਉਸ ਦੇ ਕੇਸ ਕਤਲ ਕਰਕੇ ਉਸ ਨੂੰ ਈਸਾਈ ਰੀਤਾਂ ਅਨੁਸਾਰ ਪਾਲਿਆ ਗਿਆ। ਇਸ ਤੋਂ ਬਾਅਦ ਉਸਨੇ ਮਿਸਰ ਦੇ ਸ਼ਹਿਰ ਕਾਇਰੋ ਵਿੱਚ ਇੱਕ ਕੁੜੀ ਬੰਬਾ ਮੂਲਰ ਨਾਲ ਵਿਆਹ ਕਰਾਇਆ। ਮਹਾਰਾਣੀ ਜਿੰਦਾ ਦੇ ਅਕਾਲ ਚਲਾਣੇ ਮਗਰੋਂ ਦਲੀਪ ਸਿੰਘ ਸਿੱਖੀ ਵੱਲ ਫੇਰ ਮੁੜ ਆਇਆ ਸੀ। ਉਧਰ ਬੰਬਾ ਮੂਲਰ ਦੀ ਕੁੱਖੋਂ ਮਹਾਰਾਜੇ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਜਿਸ ਦੀ ਜਲਦੀ ਹੀ ਮੌਤ ਹੋ ਗਈ। ਇਸ ਤੋਂ ਬਾਅਦ ਦੂਜਾ ਪੁੱਤਰ ਵਿਕਟਰ ਐਲਬਰਟ ਹੋਇਆ, ਫਿਰ ਫਰੈਡਰਿਕ ਵਿਕਟਰ, ਫਿਰ ਧੀ ਪ੍ਰਿੰਸੈਸ ਬੰਬਾ ਸੋਫੀਆ ਜ਼ਿੰਦਾ ਦਾ ਜਨਮ ਹੋਇਆ। ਉਸ ਤੋਂ ਬਾਅਦ ਦੂਜੀ ਧੀ ਪ੍ਰਿੰਸੈਸ ਕੈਥਰੀਨ ਹਿਲਡਾ ਦਲੀਪ ਸਿੰਘ ਦਾ ਜਨਮ ਹੋਇਆ। ਉਸ ਤੋਂ ਬਾਅਦ ਪ੍ਰਿੰਸੈਸ ਸੋਫੀਆ ਅਲੈਗਜ਼ੈਂਡਰ ਅਤੇ ਅਖੀਰ ਵਿੱਚ ਪੁੱਤਰ ਐਡਵਰਡ ਐਲਬਰਟ ਅਲੈਗਜ਼ੈਂਡਰ ਦਾ ਜਨਮ ਹੋਇਆ। ਯਾਨੀ 4 ਪੁੱਤਰ ਤੇ 3 ਧੀਆਂ, ਜਿਨ੍ਹਾਂ ਵਿੱਚ ਕੈਥਰੀਨ ਹਿਲਡਾ ਦਲੀਪ ਸਿੰਘ ਦੂਜੀ ਧੀ ਸੀ। ਕੈਥਰੀਨ ਹਿਲਡਾ ਦਲੀਪ ਸਿੰਘ ਨੇ ਸਮਰਵਿਲ ਹਾਲ ਆਕਸਫੋਰਡ ਵਿੱਚ ਸਿੱਖਿਆ ਪ੍ਰਾਪਤ ਕੀਤੀ ਸੀ। 1903 ਵਿੱਚ ਉਸ ਨੂੰ ਭਾਰਤ ਆਉਣ ਦੀ ਆਗਿਆ ਮਿਲੀ ਅਤੇ ਉਹ ਲਾਹੌਰ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਵੀ ਆਈ ਸੀ। ਕੁਝ ਸਮਾਂ ਜਰਮਨੀ ਵਿੱਚ ਰਹਿਣ ਉਪਰੰਤ ਉਸ ਦੀ ਸਪੇਨ ਵਿੱਚ 71 ਸਾਲ ਦੀ ਉਮਰ ਵਿੱਚ ਮੌਤ ਹੋ ਗਈ। ਕੈਥਰੀਨ ਨੇ ਵਿਆਹ ਨਹੀਂ ਸੀ ਕਰਵਾਇਆ। ਜੁਲਾਈ 1997 ਵਿੱਚ ਇੱਕ ਖਬਰ ਸਾਹਮਣੇ ਆਈ ਸੀ, ਜਿਸ ਵਿੱਚ ਸਵਿਸ ਬੈਂਕਰਜ਼ ਐਸੋਸੀਏਸ਼ਨ ਦੁਆਰਾ ਸਵਿਸ ਬੈਂਕਾਂ ਵਿੱਚ 5000 ਤੋਂ ਵੱਧ ਉਹਨਾਂ ਖਾਤਿਆਂ ਦੀ ਸੂਚੀ ਜਾਰੀ ਕੀਤੀ ਗਈ ਸੀ ਜੋ ਬੈਂਕ ਖਾਤੇ ਐਕਟਿਵ ਨਹੀਂ ਹਨ। ਇਸ ਸੂਚੀ ਵਿੱਚ ਰਾਜਕੁਮਾਰੀ ਕੈਥਰੀਨ ਦੇ ਨਾਮ ਦਾ ਇੱਕ ਖਾਤਾ ਵੀ ਦਰਜ ਸੀ, ਜਿਸ ਦਾ ਐਡਰੈਸ ਦਲੀਪ ਸਿੰਘ ਕੈਥਰੀਨ 1942 ਪੇਨ ਬਕਸ ਵਿੱਚ ਰਹਿੰਦੇ ਹੋਏ ਆਖਰੀ ਵਾਰ ਸੁਣਿਆ ਗਿਆ ਸੀ ਵਜੋਂ ਦਰਜ ਕੀਤਾ ਗਿਆ। ਬੈਂਕ ਵੱਲੋਂ ਜਾਰੀ ਲਿਸਟ ਵਾਲੇ ਇਹਨਾਂ ਖਾਤਿਆਂ ਨੂੰ ਦੂਜੇ ਵਿਸ਼ਵ ਯੁੱਧ ਦੇ ਅੰਤ ਤੋਂ ਬਾਅਦ ਵਰਤਿਆ ਨਹੀਂ ਗਿਆ। ਰਾਜਕੁਮਾਰੀ ਦੇ ਇਸ ਖਾਤੇ ਤੇ ਭਾਰਤ ਸਰਕਾਰ ਸਮੇਤ ਪੰਜਾਬ ਤੇ ਪਾਕਿਸਤਾਨ ਚੋਂ ਕਈ ਰਿਸ਼ਤੇਦਾਰ ਦਾਅਵੇਦਾਰੀ ਰੱਖਦੇ ਸੀ, ਪਰ ਰਾਜਕੁਮਾਰੀ ਦਾ ਸਿੱਧੇ ਤੌਰ ਤੇ ਕੋਈ ਵੀ ਜੀਵਤ ਉੱਤਰਾਧਿਕਾਰੀ ਨਹੀਂ ਸੀ, ਕਿਉਂਕਿ ਦਲੀਪ ਸਿੰਘ ਦੇ ਕਿਸੇ ਵੀ ਬੱਚੇ ਦੀ ਕੋਈ ਔਲਾਦ ਨਹੀਂ ਸੀ। ਇਸ ਹਿਸਾਬ ਨਾਲ ਭਾਰਤ ਸਰਕਾਰ ਦਾ ਉਸ ਜਾਇਦਾਦ ਜਾਂ ਪੈਸੇ ਤੇ ਕੋਈ ਵੀ ਹੱਕ ਨਹੀਂ ਬਣਦਾ। ਵੈਸੇ ਵੀ Sikh ਰਾਜ ਤਾਂ ਪੰਜਾਬ ਦੀ ਧਰਤੀ ਤੇ ਕਾਇਮ ਰਿਹਾ, ਬਾਕੀ ਭਾਰਤ ਦੇ ਲੋਕ ਤਾਂ ਸਗੋਂ ਅੰਗਰੇਜ਼ਾਂ ਨਾਲ ਮਿਲ ਕੇ ਪੰਜਾਬ ਤੇ ਕਬਜ਼ੇ ਲਈ ਹਮਲੇ ਕਰਦੇ ਰਹੇ।
ਤਾਂ ਜ਼ਾਹਰ ਹੈ ਕਿ ਭਾਰਤ ਦਾ ਤਾਂ ਇਸ ਜਾਇਦਾਦ ਵਿੱਚ ਕੋਈ ਵੀ ਹਿੱਸਾ ਨਹੀਂ ਹੋਣਾ ਚਾਹੀਦਾ, ਜਿਵੇਂ ਕਿ ਪਹਿਲਾਂ ਦੱਸੀ ਕਿਤਾਬ ਦੇ ਲੇਖਕ ਅਸ਼ੋਕ ਟੰਡਨ ਨੇ ਕਿਤਾਬ ਵਿੱਚ ਕਿਹਾ ਕਿ ਭਾਰਤ ਸਰਕਾਰ ਇਸ ਪੈਸੇ ਨੂੰ ਸਵਿਸ ਬੈਂਕ ਚੋਂ ਰਿਕਵਰ ਕਰੇ। ਬਾਕੀ ਇਸ ਮਾਮਲੇ ਵਿੱਚ ਇਸ ਖਾਤੇ ਬਾਰੇ ਸਿੱਖ ਖੋਜੀਆਂ ਨੂੰ ਵੀ ਹੋਰ ਪੜਤਾਲ ਕਰਨ ਦੀ ਲੋੜ ਹੈ, ਤਾਂ ਜੋ ਕਦੇ ਇਸ ਖਾਤੇ ਬਾਰੇ ਜ਼ਿਕਰ ਹੋਵੇ ਤਾਂ Sikh ਰਾਜ ਦੀ ਵਾਰਿਸ ਰਾਜਕੁਮਾਰੀ ਦੀ ਜਾਇਦਾਦ ਦੇ ਵਾਰਸ ਵਜੋਂ ਸਿੱਖ ਕੌਮ ਆਪਣੀ ਦਾਅਵੇਦਾਰੀ ਪੇਸ਼ ਕਰ ਸਕੇ।
ਤਾਂ ਗਾਇਜ਼, ਇਹ ਵਾਲੀ ਵੀਡੀਓ ਹੋ ਚੁੱਕੀ ਸਾਡੀ ਇੱਧਰ ਹੀ ਖਤਮ, ਤੇ ਤੁਸੀਂ ਦੇਖਿਆ ਕਿੰਨੇ ਵਧੀਆ ਤਰੀਕੇ ਨਾਲ ਭਾਜੀ ਨੇ ਸਮਝਾਇਆ ਹੈ ਨਾ, ਕਿ ਹਲੇ ਕਹਿੰਦੇ ਇਹਦਾ ਜਿਹੜਾ ਅਧਿਕਾਰੀ ਉਹ ਵੀ ਹੋਣਾ ਸੀ ਇਸ ਪੈਸੇ ਦਾ, ਪਰ ਉਹਨਾਂ ਦੀ ਜਿਹੜੀ ਮਹਾਰਾਜਾ ਦਲੀਪ ਸਿੰਘ ਜੀ ਹੈ ਨਾ, ਉਹਨਾਂ ਦੇ ਜਿਹੜੀ ਧੀ ਹੈ, ਉਹਨਾਂ ਦਾ ਕੋਈ ਬੱਚਾ ਨਹੀਂ ਸੀ ਅੱਗੇ ਜਿਹੜਾ ਹੱਕਦਾਰ ਹੋਏ ਇਸ ਪੈਸੇ ਦਾ, ਹੈ ਨਾ।
ਹੂੰ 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 ਹੂੰ
ਤੇ ਨਾਲੇ ਇੰਨੇ ਜ਼ਿਆਦਾ ਪੈਸੇ, ਤੇ ਉਹਨਾਂ ਨੇ ਸਰਚ ਕਰਿਆ ਸੀ ਕਿ ਇੰਨੇ ਟਾਈਮ ਤੋਂ ਕਿ ਜਿਨ੍ਹਾਂ ਦੇ ਇਨਐਕਟਿਵ ਹੈ ਅਕਾਊਂਟ ਉਹ ਕਿਹੜੇ ਆ, ਫਿਰ ਇਹਨਾਂ ਦਾ ਵੀ ਮਿਲਿਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤੇ ਦਲੀਪ ਸਿੰਘ ਜੀ ਦੀ ਜਿਹੜੀ ਧੀ ਸੀ ਇਹ, ਹੈ ਨਾ, ਇਹਨਾਂ ਦਾ ਹਾਲੇ ਸਵਿਸ ਬੈਂਕ 'ਚ ਮਿਲਿਆ। ਨਾਲੇ ਕਹਿੰਦੇ ਪੰਜਾਬ 'ਚ ਹਾਲੇ ਵੀ ਹੈ ਕਈ ਇਹੋ ਜਿਹੇ ਜਿਨ੍ਹਾਂ ਨੇ, ਜਾਂ ਪੰਜਾਬ ਲਾ ਲਓ ਜਾਂ ਪਾਕਿਸਤਾਨ 'ਚ ਲਾ ਲਓ, ਜਿਨ੍ਹਾਂ ਨੇ ਦੱਸਿਆ ਹੋਇਆ ਕਿ ਹਾਂ, ਅਸੀਂ ਇਹਨਾਂ ਦੇ ਰਿਲੇਟ ਕਰਦੇ ਇਹਨਾਂ ਦੀ ਫੈਮਿਲੀ ਤੋਂ, ਪਰ ਕੋਈ ਇਹੋ ਜਿਹਾ ਨਹੀਂ ਮਿਲਿਆ ਜਿਹੜੇ ਮਤਲਬ ਬਲੱਡ ਰਿਲੇਸ਼ਨ ਕੁਛ ਇਹੋ ਜਿਹਾ, ਹੈ ਨਾ।
ਹਾਂਜੀ ਹਾਂਜੀ। ਹੂੰ ਹੂੰ
ਤਾਂ ਮੇਰੇ ਲਈ ਇਹ ਹੈ ਕਿ ਬਹੁਤ ਵੱਡੀ ਖੋਜ ਹੈ ਇਹ ਵੀ। ਬਾਕੀ ਗੌਰਮੈਂਟ ਦਾ ਵੀ ਕੋਈ ਹੱਕ ਨਹੀਂ ਹੈ ਇਸ ਪੈਸਿਆਂ 'ਤੇ, ਅਤੇ ਨਾਲੇ ਉਹਨਾਂ ਨੂੰ ਅੱਗੇ ਵੀ ਕੋਈ ਨਹੀਂ ਮਿਲ ਰਿਹਾ। ਅਤੇ ਕਹਿ ਰਹੇ ਕਿ ਹੋਰ ਵੀ ਹੈ ਜਿਹੜਾ ਅਸੀਂ ਇਸ 'ਤੇ ਸਰਚ ਕਰੂੰਗੇ ਇਹਨਾਂ 'ਤੇ, ਹੈ ਨਾ।
ਹਾਂਜੀ।
ਅਤੇ ਬਹੁਤ ਹੀ ਵੱਡੀ ਗੱਲ ਹੈ ਸਾਡੇ ਲਈ, ਪੰਜਾਬ ਲਈ ਵੀ, ਕਿ ਕਈ ਜਿਹੜੇ ਕਹਿੰਦੇ ਕਿ ਅੰਗਰੇਜ਼ਾਂ ਨਾਲ ਮਿਲ ਕੇ ਵੀ ਜਿਹੜੇ ਹਿੰਦੁਸਤਾਨੀ ਹੈ ਅੰਗਰੇਜ਼ਾਂ ਨਾਲ ਮਿਲ ਕੇ ਵੀ ਉਹ ਲੜਦੇ ਆ ਆਪ, ਹੈ ਨਾ, ਜਿਵੇਂ ਅੱਜ ਕੱਲ੍ਹ ਬਾਹਰ ਜਾਂਦੇ ਆ ਲੋਕ ਕਮਾਉਣ ਲਈ, ਅਤੇ ਉਹੀ ਹੈ ਮੇਨਲੀ।
ਹੂੰ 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 ਹਾਂਜੀ ਹਾਂਜੀ।
ਅਤੇ ਬਹੁਤ ਵਧੀਆ ਲੱਗਿਆ ਇਹ ਇਨਫੋਰਮੇਸ਼ਨ ਜਾਣ ਕੇ, ਅਤੇ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਸੈਕਸ਼ਨ 'ਤੇ ਜ਼ਰੂਰ ਦੱਸਿਓ। ਅੱਗੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰੋ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।